ਮੋਦੀ ਸਾਹਿਬ, ਸਾਨੂੰ ਪਾਕਿਸਤਾਨ ਭੇਜੋ, ਮਾਨਵ ਬੰਬ ਬਣਾ ਕੇ, ਬੰਬ ਲਾ ਕੇ ਅਸੀਂ ਜਾਣ ਨੂੰ ਤਿਆਰ ਆ ਔਰ ਪੂਰਾ ਪਾਕਿਸਤਾਨ ਉਡਾ ਦਾਂਗੇ। ਸ਼ੇਰ ਤੇ ਆ ਗਿਆ ਅੰਮ੍ਰਿਤਸਰ ਅਟਾਰੀ ਬਾਰਡਰ ਤੇ, ਪਰ ਉਹ ਗਿੱਦੜ ਨਹੀਂ ਪਹੁੰਚਿਆ ਜਿਹਨੇ ਕਹਿੰਦਾ ਸੀ ਮੈਂ ਧੱਕਾ ਮਾਰਨਾ ਹੈ। ਪਰ ਮੈਂ ਇੱਕ ਚੀਜ਼ ਕਹਿਣਾ ਕਿ ਸਿਮਰਨਜੀਤ ਸਿੰਘ ਮਾਨ ਨੂੰ, ਤੇਰੇ ਕੋਲ ਦੁੱਧ ਫਰੂਟ ਤੇ ਕੋਈ ਨਹੀਂ ਹੋਣਾ, ਪਰ ਤੇਰੇ ਜੋਗੇ ਦਵਾਈ ਜੋਗੇ ਪੈਸੇ ਤੇ ਅਮਿਤ ਅਰੋੜਾ ਜ਼ਰੂਰ ਭੇਜੂਗਾ। ਕਿ ਪਾਕਿਸਤਾਨ ਦੀਆਂ ਧੱਜੀਆਂ ਉੱਡੀਆਂ ਹੁੰਦੀਆਂ, ਪਾਕਿਸਤਾਨ ਪੂਰਾ ਖਤਮ ਹੋਇਆ ਹੁੰਦਾ ਵਰਲਡ ਦੇ ਨਕਸ਼ੇ 'ਚੋਂ।
ਅੱਜ ਗੁਰੂ ਨਗਰੀ ਅੰਮ੍ਰਿਤਸਰ ਚ ਆਏ ਹੋ, ਕੀ ਕਹਿਣਾ ਚਾਹੁੰਦੇ, ਕੀ ਮਕਸਦ ਅੱਜ ਅੰਮ੍ਰਿਤਸਰ ਆਉਣ ਦਾ?
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਕੱਲ੍ਹ ਇੱਕ ਗਿੱਦੜ ਨੇ ਲਲਕਾਰ ਮਾਰੀ ਸੀ, ਮੈਂ ਲਲਕਾਰ ਨਹੀਂ ਕਹੂੰਗਾ ਕਿ ਫੋਕੀ, ਮਤਲਬ ਵਾਹ ਵਾਹ ਲੁੱਟਣ ਲਈ ਉਹਨੇ ਸ਼ੇਰ ਨੂੰ ਲਲਕਾਰਿਆ ਸੀਗਾ। ਸ਼ੇਰ ਤੇ ਆ ਗਿਆ ਅੰਮ੍ਰਿਤਸਰ ਅਟਾਰੀ ਬਾਰਡਰ ਤੇ, ਪਰ ਉਹ ਗਿੱਦੜ ਨਹੀਂ ਪਹੁੰਚਿਆ ਜਿਹਨੇ ਕਹਿੰਦਾ ਸੀ ਮੈਂ ਧੱਕਾ ਮਾਰਨਾ ਹੈ। ਜਿਹੜਾ ਕਹਿੰਦਾ ਸੀ ਦੁੱਧ ਵੀ ਦਊਂਗਾ, ਦੁੱਧ ਲੱਗਦਾ ਉਹਦਾ ਗੁੰਮ ਹੋ ਗਿਆ, ਦੁੱਧ ਫੱਟ ਗਿਆ। ਜਿਹੜਾ ਕਹਿੰਦਾ ਸੀ ਕਿ ਮੈਂ ਫਰੂਟ ਵੀ ਦਊਂਗਾ, ਲੱਗਦਾ ਫਰੂਟ ਵੀ ਨਹੀਂ ਪਹੁੰਚਿਆ। ਪਰ ਮੈਂ ਇੱਕ ਚੀਜ਼ ਕਹਿਣਾ ਕਿ ਸਿਮਰਨਜੀਤ ਸਿੰਘ ਮਾਨ ਨੂੰ, ਤੇਰੇ ਕੋਲ ਦੁੱਧ ਫਰੂਟ ਤੇ ਕੋਈ ਨਹੀਂ ਹੋਣਾ, ਪਰ ਤੇਰੇ ਜੋਗੇ ਦਵਾਈ ਜੋਗੇ ਪੈਸੇ ਤੇ ਅਮਿਤ ਅਰੋੜਾ ਜ਼ਰੂਰ ਭੇਜੂਗਾ। ਠੀਕ ਹੈ ਜੀ, ਤੇਰੇ ਇਲਾਜ ਕਰਾਉਣ ਜੋਗੇ ਪੈਸੇ ਅਮਿਤ ਅਰੋੜਾ ਜ਼ਰੂਰ ਭੇਜੂਗਾ, ਕਿਉਂਕਿ ਅਸੀਂ ਉਹ ਦੇਸ਼ ਭਗਤ ਆ ਜਿਹੜੀ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ, ਪਰਵਾਹ ਨਹੀਂ ਕਰਦੇ। ਦੇਖੋ ਮੇਰੇ ਬੱਬਰ ਸ਼ੇਰ ਭਰਾ ਅੰਮ੍ਰਿਤਸਰ ਤੋਂ ਸਾਡੇ ਗੰਡੋਤਰਾ ਜੀ, ਦੇਖੋ ਜੀ, ਠੀਕ ਹੈ ਜੀ, ਜਿਹੜੇ ਹਮੇਸ਼ਾ ਵਤਨ ਲਈ, ਆਪਣੇ ਅੰਮ੍ਰਿਤਸਰ ਲਈ, ਮਤਲਬ ਕਿੰਨੀ ਟਾਈਮ ਤੋਂ ਆਪਣੇ ਗਰੁੱਪ ਵੀ ਚਲਾ ਰਹੇ, ਹਿੰਦੂ ਵੀ ਚਲਾ ਰਿਹਾ ਔਰ ਮੇਰਾ ਸ਼ਿਵ ਸੈਨਾ ਲੁਆਇਨ ਦਾ ਰਾਸ਼ਟਰੀ ਪ੍ਰਧਾਨ ਵੀ ਹੈ। ਉਸ ਤੋਂ ਬਿੰਨੀ ਜੀ ਲਗਾ ਲਓ ਪਠਾਨਕੋਟ ਤੋਂ, ਮਤਲਬ ਆਪਣੀ ਜਾਨ ਹਥੇਲੀ ਰੱਖ ਕੇ ਘੁੰਮਦੇ ਨੇ। ਉਸ ਤੋਂ ਬਾਅਦ ਤੁਸੀਂ ਲਗਾਓ ਬੰਟੀ ਜੀ ਜਲੰਧਰ ਤੋਂ। ਇਹ ਸ਼ਿਵ ਸੈਨਿਕ ਮੈਂ ਦਿਖਾਣਾ ਚਾਹਨਾ ਕਿ ਇਹ ਸ਼ਿਵ ਸੈਨਿਕ ਆਏ ਕਿ ਆਪਣਾ ਬਾਰਡਰ ਤੇ ਜਾਣ ਲਈ ਕਿ ਮੋਦੀ ਸਾਹਿਬ, ਸਾਨੂੰ ਪਾਕਿਸਤਾਨ ਭੇਜੋ, ਮਾਨਵ ਬੰਬ ਬਣਾ ਕੇ, ਬੰਬ ਲਾ ਕੇ ਅਸੀਂ ਜਾਣ ਨੂੰ ਤਿਆਰ ਆ ਔਰ ਪੂਰਾ ਪਾਕਿਸਤਾਨ ਉਡਾ ਦਾਂਗੇ। ਇਹੋ ਜਿਹੇ ਬੱਬਰ ਸ਼ੇਰ ਭਰਾ ਬੈਠੇ ਨੇ, ਬਿਲਕੁਲ ਵੀ ਪਰਵਾਹ ਨਹੀਂ ਕਰਦੇ, ਕਿਉਂਕਿ ਜਦੋਂ ਵੀ ਸਾਡੇ ਪਹਿਲਗਾਮ ਹਮਲਾ ਹੋਇਆ ਸੀ ਸਾਡੇ 25 ਹਿੰਦੂ, 27 ਹਿੰਦੂ ਭਰਾਵਾਂ ਤੇ, ਅੱਜ ਦੇਖੋ 27 ਹਿੰਦੂ ਭਰਾ ਨਹੀਂ ਗਏ, ਅੱਜ ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਜੀ ਦੇਖੋ, ਉਹਨਾਂ ਦੇ ਮਾਂ ਪਿਓ, ਭੈਣ ਭਰਾ, ਮਤਲਬ ਕਿੰਨੇ ਪਰਿਵਾਰ ਉਹਨਾਂ ਦੇ ਖਤਮ ਹੋ ਗਏ ਹੋਣਗੇ। ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ, ਮੋਦੀ ਸਾਹਿਬ, ਕਿ ਤੁਹਾਨੂੰ ਇੰਨਾ ਟਾਈਮ, 3-4 ਦਿਨ ਹੋ ਗਏ, ਕਿਉਂ ਤੁਸੀਂ ਇੰਨਾ ਟਾਈਮ ਲਾ ਰਹੇ ਹੋ? ਇਸ ਟਾਈਮ ਤੱਕ ਤਾਂ ਤੁਹਾਨੂੰ ਚਾਹੀਦਾ ਸੀ ਕਿ ਪਾਕਿਸਤਾਨ ਦੀਆਂ ਧੱਜੀਆਂ ਉੱਡੀਆਂ ਹੁੰਦੀਆਂ, ਪਾਕਿਸਤਾਨ ਪੂਰਾ ਖਤਮ ਹੋਇਆ ਹੁੰਦਾ ਵਰਲਡ ਦੇ ਨਕਸ਼ੇ 'ਚੋਂ। ਪਰ ਆਪਾਂ ਦੇਰ ਕਿਉਂ ਕਰ ਰਹੇ ਹਾਂ ਮੋਦੀ ਸਾਹਿਬ? 140 ਕਰੋੜ ਦੀ ਜਨਤਾ ਮੋਦੀ ਸਾਹਿਬ ਤੁਹਾਡੇ ਨਾਲ ਬੈਠੀ ਹੈ। 140 ਕਰੋੜ ਦੀ ਜਨਤਾ, ਅੱਜ ਹਰ ਹਿੰਦੂ ਤੁਹਾਡੇ ਵੱਲ ਦੇਖ ਰਿਹਾ ਹੈ ਕਿ ਅਸੀਂ ਮੋਦੀ ਸਾਹਿਬ ਨੂੰ ਵੋਟ ਪਾਈ ਸੀ, ਪਰ ਮੋਦੀ ਸਾਹਿਬ ਨੇ ਹਜੇ ਉਹ ਕੰਮ ਨਹੀਂ ਕੀਤਾ। ਪਰ ਮੈਨੂੰ ਪਤਾ ਹੈ ਕਿ ਤੁਸੀਂ ਡਾਇਮੰਡ ਪ੍ਰਧਾਨ ਮੰਤਰੀ ਹੋ, ਸਾਨੂੰ ਮਾਣ ਵੀ ਹੈ ਕਿ ਤੁਸੀਂ ਇਹ ਜਿਹੜਾ ਕੰਮ ਕਿਹਾ ਵੈ, ਪਾਕਿਸਤਾਨ ਨੂੰ ਖਤਮ ਕਰਨਾ ਹੈ, ਆਤੰਕਵਾਦ ਖਤਮ ਕਰਨਾ ਹੈ, ਇਹ ਤੁਸੀਂ ਖਤਮ ਕਰਕੇ ਰਹੋਗੇ। ਇਸ ਲਈ ਅਮਿਤ ਅਰੋੜਾ ਕਹਿ ਰਿਹਾ, ਲੁਆਇਨ ਕਹਿ ਰਿਹਾ, ਸ਼ੇਰ ਕਹਿ ਰਿਹਾ ਕਿ ਮੋਦੀ ਸਾਹਿਬ, ਇਹ ਲੁਆਇਨ ਅਮਿਤ ਅਰੋੜਾ, ਸ਼ਿਵ ਸੈਨਾ ਲੁਆਇਨ, ਇਹ ਤੁਹਾਡੇ ਨਾਲ ਨੇ। ਇਹ ਆਪਣੇ ਪੰਜਾਬ ਪੁਲਿਸ ਦੇ, ਇਹ ਆਪਣੇ ਜਿੰਨੇ ਵੀ ਦੇਸ਼ ਦੀ ਮਿਲਟਰੀ ਹੈਗੀ ਹੈ, ਜਿਹੜੇ ਸਾਡੇ ਰਖਵਾਲੀ ਕਰ ਰਹੇ ਹੈ, ਇਹ ਮਿਲਟਰੀ ਦੇ ਨਾਲ ਨੇ।
ਅੱਤਵਾਦ ਦੇ ਟਾਈਮ ਵੀ ਸ਼ਿਵ ਸੈਨਾ ਲਾਇਨ ਨੇ ਕਿੰਨੀ ਕੁਰਬਾਨੀ ਦਿੱਤੀ ਸੀ ਔਰ ਅਸੀਂ ਅੱਜ ਵੀ ਤਿਆਰ ਹਾਂ ਬਿਲਕੁਲ ਪਾਕਿਸਤਾਨ ਨਾਲ ਜੰਗ ਕਰਨ ਲਈ। ਇਹ ਬਿਲਕੁਲ ਮੈਂ ਕਹਿੰਦਾ ਇਹ ਉਹ ਫੌਜ ਹੈ ਜਿਹੜੀ ਭਗਵਾਨ ਭੋਲੇਨਾਥ ਦੀ ਭੇਜੀ ਹੋਈ ਹੈ। ਇਹ ਉਹ ਫੌਜ ਹੈ ਜਿਹੜੀ ਆਪਣੀ ਜਾਨ ਤੇ ਜ਼ਿੰਦਗੀ ਦੀ ਪਰਵਾਹ ਨਹੀਂ ਕਰਦੀ। ਭੇਜ ਦਿਓ ਸਾਨੂੰ ਮੋਦੀ ਸਾਹਿਬ ਬੰਬ ਲਾ ਕੇ ਪਾਕਿਸਤਾਨ, ਜੇ ਪੂਰਾ ਪਾਕਿਸਤਾਨ ਹੀ ਉਡਾ ਦਾਂਗੇ ਅਸੀਂ।
ਤੁਸੀਂ ਪਰਮਿਸ਼ਨ ਮੰਗ ਰਹੇ ਹੋ ਪਾਕਿਸਤਾਨ ਜਾਣ ਦੀ ਤੇ ਭਾਰਤ ਦੇ ਵਿੱਚ ਤਾਂ ਬਹੁਤ ਜ਼ਿਆਦਾ ਫੌਜ ਹੈ।
ਤਾਂ ਫਿਰ ਕੀ, ਉਹ ਮੇਰੇ ਫੌਜੀ ਭਰਾ ਨੇ, ਉਹ ਸਾਡਾ ਵੀ ਦਿਲ ਕਰਦਾ ਹੈ, ਅਸੀਂ ਵੀ ਜਾਈਏ, ਜੰਗ ਲੜੀਏ, ਅਸੀਂ ਉਹ ਜਿਹੜੇ ਅੱਤਵਾਦ ਦੇਸ਼ ਹੈਗਾ ਪਾਕਿਸਤਾਨ, ਉਹਨੂੰ ਖਤਮ ਕਰੀਏ। ਸਾਡਾ ਵੀ ਦਿਲ ਕਰਦਾ ਸੀ, ਸ਼ਿਵ ਸੈਨਿਕ ਆਂ, ਜਿਹੜੇ ਸਾਡੇ ਹਿੰਦੂ ਭਰਾਵਾਂ ਦਾ ਕਤਲ ਹੋਇਆ, ਉਹਨਾਂ ਦਾ ਬਦਲਾ ਲਈਏ। ਸਾਡਾ ਖੂਨ ਖੌਲਦਾ ਹੈ, ਅਸੀਂ ਸੌ ਨਹੀਂ ਪਾਉਂਦੇ ਸਾਰੀ ਸਾਰੀ ਰਾਤ, ਕਿੱਦਾਂ ਹੀ ਚੁੱਪ ਰਹੀਏ? ਮੈਂ ਕਹਿੰਦਾ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਮੈਂ ਕਹਿੰਦਾ ਜਿਹੜੇ ਵੀ ਬਾਰਡਰ ਏਰੀਏ ਨੇ, ਸਰਕਾਰਾਂ ਨੂੰ ਚਾਹੀਦਾ ਕਿ ਇੱਥੇ ਨਕੇਲ ਕੱਸਣ। ਮਤਲਬ ਤੁਸੀਂ ਇਹ ਲਗਾ ਲਓ ਕਿ ਅੱਜ ਜੋ ਵੀ ਪਾਕਿਸਤਾਨ 'ਚ ਦੇਖੋ 5000 ਉਹਨਾਂ ਦੀ ਮਿਲਟਰੀ ਦਾ ਬੰਦਾ ਅੱਜ ਤੁਸੀਂ ਇਹ ਲਓ ਰਿਜ਼ਾਈਨ ਪਾ ਗਿਆ। ਇੱਕ ਨਿੱਜੀ ਚੈਨਲ ਤੇ ਖਬਰ ਚੱਲਦੀ ਪਈ ਹੈ, ਉਹਨਾਂ ਦੇ ਮੰਤਰੀ ਬਿਲਾਵਲ ਭੁੱਟੋ, ਜਿਹੜੇ ਵੀ ਮੰਤਰੀ ਮੁੰਤਰੀ ਹੈਗੇ ਨੇ, ਉਹ ਦੇਸ਼ ਛੱਡ ਕੇ ਭੱਜ ਰਹੇ ਨੇ। ਕਿੱਥੇ ਮੇਰੇ ਹਿੰਦੁਸਤਾਨ ਦੇ ਜਹਾਜ਼ ਨਾ ਆ ਜਾਣ। ਜਹਾਜ਼ ਤੇ ਆਂਦੀ, ਇੱਕ ਸੁਣੋ, ਜਹਾਜ਼ ਆਉਣ ਦੀ ਵਾਰੀ ਆ ਗਈ, ਪਾਕਿਸਤਾਨ ਨੂੰ ਤਬਾਹ ਕਰਨ ਦੀ ਵਾਰੀ ਆ ਗਈ ਹੈ ਔਰ ਹਿੰਦੁਸਤਾਨ ਮੇਰਾ ਜਿੰਦਾਬਾਦ ਹੈ, ਜਿੰਦਾਬਾਦ ਰਹੂਗਾ।
ਤੁਸੀਂ ਕਹਿ ਰਹੇ ਹੋ ਕਿ ਮੋਦੀ ਸਾਹਿਬ ਲੇਟ ਹੋ ਗਏ ਨੇ, 4 ਦਿਨ ਹੋ ਗਏ ਨੇ, ਅਜੇ ਤੱਕ ਕੋਈ ਐਕਸ਼ਨ ਨਹੀਂ ਲਿਆ। ਕੀ ਤੁਸੀਂ ਪਰਿਵਾਰਾਂ ਨੂੰ ਮਿਲਣ ਗਏ ਜਿਨ੍ਹਾਂ ਦੇ ਜੀ?
ਬਿਲਕੁਲ ਜ਼ਰੂਰ ਜਾਵਾਂਗਾ ਜੀ। ਕੱਲ੍ਹ ਮੇਰੀ ਗੱਲ ਸੁਣੋ, ਗੱਲ ਸੁਣੋ, ਜਾਵਾਂਗਾ, ਗੱਲ ਤੇ ਸੁਣ ਲਓ। ਉਹ ਕੱਲ੍ਹ ਇੱਕ ਗਿੱਦੜ ਨੇ ਧਮਕੀ ਨਹੀਂ ਦਿੱਤੀ ਕਿ ਮੈਂ ਧੱਕਾ ਮਾਰਾਂਗਾ ਅਟਾਰੀ ਬਾਰਡਰ ਤੇ? ਮੈਂ ਤੇ ਅੰਮ੍ਰਿਤਸਰ ਆ ਗਿਆ। ਉਹ ਮੈਂ ਤੇ ਆ ਗਿਆ, ਮੈਨੂੰ ਅੱਗੇ ਨਹੀਂ ਵਧਣ ਦਿੱਤਾ। ਉਹ ਸੁਣ, ਮੈਂ ਤੇ ਹੋ ਗਿਆ, ਮੈਨੂੰ ਅੱਗੇ ਨਹੀਂ ਵਧਣ ਦੇ ਰਹੇ, ਜਾਣ ਨਹੀਂ ਦੇ ਰਹੇ। ਇਸ ਲਈ ਮੈਂ ਦੱਸ ਰਿਹਾ ਸਰਕਾਰ ਨੂੰ, ਉਹ ਲਾ ਦਿਓ ਬੰਬ ਸ਼ੇਰ ਦੇ, ਉਹ ਭੇਜ ਦਿਓ ਪਾਕਿਸਤਾਨ, ਸ਼ੇਰ ਜਾਣ ਨੂੰ ਤਿਆਰ ਹੈ। ਮੈਂ ਕਹਿੰਦਾ ਕਿਉਂ ਨਹੀਂ ਭੇਜਦੇ? ਉਹ ਤੁਸੀਂ ਸਰਕਾਰ ਦੇ ਅੱਗੇ ਆਵਾਜ਼ ਚੱਕ ਦਿਓ ਕਿ ਸ਼ੇਰ ਆਇਆ ਸੀ ਅੰਮ੍ਰਿਤਸਰ ਅਟਾਰੀ ਬਾਰਡਰ ਤੇ, ਪਰ ਤੁਸੀਂ ਸ਼ੇਰ ਨੂੰ ਭੇਜਿਆ ਨਹੀਂ। ਸ਼ੇਰ ਨਹੀਂ ਡਰਦੇ ਨਾ, ਬੱਬਰ ਸ਼ੇਰ ਨਾਲ ਆਇਆ, ਭੇਜੋ ਬੱਬਰ ਸ਼ੇਰਾਂ ਨੂੰ ਅਟਾਰੀ ਬਾਰਡਰ ਤੇ, ਤਿਆਰ ਬੈਠੇ ਆ ਨਾ।
ਕੁਝ ਲੋਕ ਅੰਮ੍ਰਿਤਸਰ ਕਹਿੰਦੇ ਨੇ ਤੁਸੀਂ ਮੀਡੀਆ ਦੀਆਂ ਸੁਰਖੀਆਂ ਬਟੋਰਨ ਵਾਸਤੇ ਸਾਰੀਆਂ ਇਹ ਗੱਲਾਂ ਕਰਦੇ ਹੋ।
ਮੇਰੀ ਗੱਲ ਸੁਣੋ ਜੀ, ਮੈਨੂੰ ਕੋਈ ਲੋੜ ਨਹੀਂ ਸੁਰਖੀਆਂ, ਮੈਨੂੰ ਦੇਸ਼ ਨਾਲ ਪਿਆਰ ਹੈ, ਵਤਨ ਨਾਲ ਪਿਆਰ ਹੈ, ਮੈਨੂੰ ਮੇਰੇ ਭਾਰਤ ਨਾਲ ਪਿਆਰ ਹੈ, ਮੈਨੂੰ ਮੇਰੇ ਹਿੰਦੁਸਤਾਨ ਨਾਲ ਪਿਆਰ ਹੈ। ਇਸ ਲਈ ਮੈਨੂੰ ਲੋਕ ਪਾਗਲ ਕਹਿੰਦੇ ਆ ਕਿ ਇਹ ਸ਼ੇਰ ਪਾਗਲ ਹੈ ਜਿਹੜਾ ਹਿੰਦੁਸਤਾਨ ਨਾਲ, ਭਾਰਤ ਨਾਲ ਆਪਣਾ ਇੰਨਾ ਪਿਆਰ ਕਰਦਾ ਹੈ, ਔਰ ਮੈਂ ਪਿਆਰ ਕਰਦਾ ਰਹੂੰਗਾ। ਇਹ ਜਨੂਨੀ ਹੁੰਦੇ ਨੇ ਜਨੂਨੀ, ਇਹ ਸਾਡੇ ਜਨੂਨ ਹੈ। ਦੇਖੋ ਪਾਇਆ ਨਾ ਚਿੱਟਾ ਕਫਨ ਚ ਆਇਆ ਕਿ ਲਾਓ ਮੋਦੀ ਸਾਹਿਬ ਬੰਬ, ਉਡਾ ਦੇਗਾ ਸ਼ੇਰ ਪੂਰਾ ਪਾਕਿਸਤਾਨ, ਪਰਵਾਹ ਨਹੀਂ ਕਰਦਾ। ਇਹ ਸਾਰੇ ਦੇਖੋ ਬੱਬਰ ਸ਼ੇਰ ਅਲੱਗ-ਅਲੱਗ ਜ਼ਿਲ੍ਹੇ ਦੇ ਪੰਜਾਬ ਚੋਂ ਆਏ ਨੇ। ਇਹ ਬੱਬਰ ਸ਼ੇਰ ਨੇ, ਇਹ ਉਹ ਦੀਵਾਨੇ ਨੇ ਭਗਵਾਨ ਭੋਲੇਨਾਥ ਦੇ, ਮਤਲਬ ਆਪਣੀ ਜਾਨ ਹਥੇਲੀ ਤੇ ਰੱਖ ਕੇ ਘੁੰਮਦੇ ਆ, ਪਰਵਾਹ ਨਹੀਂ ਕਰਦੇ। ਇਹ ਮੈਂ ਸਿਮਰਨਜੀਤ ਸਿੰਘ ਮਾਨ ਨੂੰ ਵੀ ਕਹਿੰਦਾ ਕਿ ਤੇਰਾ ਦੁੱਧ ਦੁੱਧ ਸਭ ਫਟ ਗਿਆ, ਨਾ ਤੂੰ ਪਹੁੰਚਿਆ, ਇਸ ਲਈ ਆਪਣੀ ਦਵਾਈ ਦਾ ਇੰਤਜ਼ਾਮ ਕਰਾ, ਮੈਂ ਭੇਜਦਾ ਡਾਕਟਰ ਨੂੰ। ਮੈਂ ਕਹਿੰਦਾ ਡਾਕਟਰ ਸਾਹਿਬ, ਇਹਦਾ ਮੈਂਟਲੀ ਜਿਹੜੀ ਸਿਰ ਪੀੜ ਹੁੰਦੀ ਹੈ, ਇਹਦਾ ਮੈਂਟਲੀ ਹਰਾਸਮੈਂਟ ਹੁੰਦੀ ਹੈ, ਇਹਦਾ ਇਲਾਜ ਕਰੋ ਵਧੀਆ ਸਿਮਰਨਜੀਤ ਮਾਨ ਦਾ।
ਸਾਹਿਬ, ਤੁਸੀਂ ਕੋਈ ਪ੍ਰਸ਼ਾਸਨ ਨੂੰ ਕੋਈ ਮੰਗ ਪੱਤਰ, ਕੋਈ ਬੇਨਤੀ ਪੱਤਰ ਦਿੱਤਾ ਹੈ?
ਬਿਲਕੁਲ ਜੀ, ਮੈਂ ਤੁਹਾਡੇ ਸ਼ਹਿਰ ਆਇਆ, ਮੈਂ ਤੁਹਾਡੇ ਸ਼ਹਿਰ ਆਇਆ, ਬੇਨਤੀ ਪੱਤਰ ਲਾ ਕੇ ਆਨਾ, ਇਦਾਂ ਨਹੀਂ ਆਂਦਾ ਜੀ। ਮੈਂ ਦੱਸ ਕੇ ਆਨਾ ਆ ਸ਼ੇਰ ਆ ਰਿਹਾ ਅੰਮ੍ਰਿਤਸਰ।
ਨਹੀਂ ਨਹੀਂ, ਤੁਸੀਂ ਪਾਕਿਸਤਾਨ ਜਾਣ ਦੀ ਗੱਲ ਕਰ
ਬਿਲਕੁਲ, ਮੈਂ ਕਿੰਨੀ ਵਾਰੀ ਕਿਹਾ ਤੁਹਾਡੇ।
ਬੀਐਸਐਫ ਦੇ ਵੱਡੇ ਅਧਿਕਾਰੀ ਨੂੰ ਕੋਈ ਬੇਨਤੀ ਪੱਤਰ ਦਿੱਤਾ ਕਿ ਮੈਨੂੰ ਨਾਲ ਰੱਖਿਆ ਜਾਵੇ ਫੌਜ ਦੇ?
ਇੱਕ ਚੀਜ਼ ਦੱਸੋ, ਇਸ ਤੋਂ ਵੱਡੀ ਚੀਜ਼ ਕੋਈ ਹੁੰਦੀ ਹੈ? ਦੱਸੋ।
ਨਹੀਂ, ਇਹ ਤੇ
ਤੁਸੀਂ ਭੁੱਲ ਗਏ।
ਇੰਟੀਮੇਟ ਕਰਨਾ ਵੀ ਤੇ ਜ਼ਰੂਰੀ ਹੈ।
ਦਾ ਮੈਂ ਇੰਟੀਮੇਟ ਕੀਤਾ ਹੈ? ਮੈਂ ਤਾਂ ਬੋਲਦਾ ਪਿਆ। ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮੈਂ ਕਿਹਾ ਵਾ, ਚਿੱਠੀ ਪਾਈ ਹੈ, ਮੈਂ ਤੁਹਾਨੂੰ ਦਿਖਾ ਦੇਣਾ ਕਿ ਮੈਨੂੰ ਮਿਲਣ ਦਾ ਸਮਾਂ ਦਿਓ, ਮੈਂ ਦਿਖਾ ਦੇਣਾ।
ਜੇ ਤੁਹਾਨੂੰ ਪਾਕਿਸਤਾਨ ਜਾਣ ਦੀ ਪਰਮਿਸ਼ਨ ਮਿਲਦੀ ਹੈ, ਤੁਹਾਡਾ ਮੋਡ ਆਫ ਐਕਸ਼ਨ ਕੀ ਹੋਏਗਾ? ਪਹਿਲਾਂ ਇਹ ਦੱਸੋ।
ਪਹਿਲਾਂ ਤੇ ਸਾਈਕਲ ਅੱਤਵਾਦ ਖਤਮ ਕਰੇਗਾ, ਪਾਕਿਸਤਾਨ ਉਡਾ ਦੇਗਾ ਬੰਬ ਨਾਲ। ਮੈਂ ਕਹਿੰਦਾ ਦੇਸ਼ ਹੀ ਪਾਕਿਸਤਾਨ ਮੁਕਾ ਦੇਣਾ ਹੈ, ਕਿਉਂਕਿ ਇਹ ਤਿੰਨਾਂ ਨੇ ਹਮੇਸ਼ਾ ਸਾਡੇ ਹਿੰਦੁਸਤਾਨ ਬਾਰੇ ਹਮੇਸ਼ਾ ਸ਼ੜਯੰਤਰ ਰਚੇ ਹੈ।
ਸਰਕਾਰਾਂ ਤੇ ਵਿਸ਼ਵਾਸ ਨਹੀਂ ਰਿਹਾ?
ਪੂਰਾ ਵਿਸ਼ਵਾਸ ਹੈ, ਮੋਦੀ ਸਾਹਿਬ ਤੇ ਪੂਰਾ ਵਿਸ਼ਵਾਸ ਹੈ, ਮਾਨ ਸਾਹਿਬ ਤੇ ਪੂਰਾ ਵਿਸ਼ਵਾਸ ਹੈ। ਜੇ ਵਧੀਆ ਸਰਕਾਰ ਹੈ ਤਾਂ ਸਲੂਟ ਕਰਦਾ। ਮੋਦੀ ਸਾਹਿਬ ਆਏ ਨਾ ਵਾਪਸ, ਮੀਟਿੰਗ ਰੱਖੀ, ਅਮਿਤ ਸ਼ਾਹ ਜੀ ਪਹੁੰਚੇ ਸੀ ਨਾ, ਪਹੁੰਚੇ ਸੀ ਨਾ ਦੂਜੇ ਦਿਨ। ਪਰ ਮੈਂ ਤਿਆਰੀ ਪਤਾ ਕਿਸ ਕਰ ਰਿਹਾ? 140 ਕਰੋੜ ਜਨਤਾ ਅੱਜ ਉਹ ਦੇਖਣਾ ਚਾਹੁੰਦੀ ਹੈ ਕਿ ਕਦੋਂ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟੇਗਾ, ਕਦੋਂ ਪਾਕਿਸਤਾਨ ਖਤਮ ਹੋਏਗਾ। ਅੱਜ ਉਹ ਦੇਖਣ ਜਾਣਾ ਚਾਹੁੰਦੇ ਆ, ਇਸ ਲਈ ਅੱਜ ਅੰਮ੍ਰਿਤਸਰ ਆਏ ਆ। ਇਸ ਲਈ ਭਰਾਵਾਂ ਨਾਲ ਪ੍ਰੈਸ ਕਰ ਰਹੇ ਆ ਕਿ ਅੰਮ੍ਰਿਤਸਰ ਆ ਕੇ ਮੈਂ ਅਟਾਰੀ ਬਾਰਡਰ ਜਾਵਾਂ, ਪਰ ਮੈਨੂੰ ਨਹੀਂ ਜਾਣ ਦਿੱਤਾ। ਮੈਂ ਕਿਹਾ ਮੈਂ ਤੇ ਮੈਨੂੰ ਲਾ ਦਿਓ ਬੰਬ, ਭੇਜ ਦਿਓ, ਮੈਂ ਜਾਣ ਨੂੰ ਤਿਆਰ ਆ।
ਕਿੰਨੇ ਕੁ ਬੰਬ ਲੈ ਕੇ ਜਾਓਗੇ ਪਾਕਿਸਤਾਨ ਖਤਮ?
ਉਹ ਵੇਖ, ਸ਼ੇਰ ਹੀ ਬੜਾ ਹੈ, ਬੱਬਰ ਸ਼ੇਰ ਨਾਲ ਨੇ, ਸਾਰੇ ਬੰਬ ਹੀ ਨੇ, ਇਹ ਬੱਬਰ ਸ਼ੇਰ ਨੇ।
ਪਹਿਲਗਾਮ ਹਮਲਾ ਹੋਇਆ, ਉਹਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਹੁਣ ਆਉਣ ਵਾਲੇ ਟਾਈਮ 'ਚ ਲੱਗਦਾ ਵੀ ਉੱਥੇ ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਇਨਸਾਫ ਮਿਲੇਗਾ?
ਬਿਲਕੁਲ ਜੀ ਮਿਲੇਗਾ। ਮੋਦੀ ਸਾਹਿਬ ਸੋ ਨਹੀਂ ਰਹੇ, ਵਧੀਆ ਦੇਸ਼ ਦੇ ਪ੍ਰਾਈਮ ਮਿਨਿਸਟਰ ਹੈ, ਵਧੀਆ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਮੈਨੂੰ ਪਤਾ ਹੈ ਉਹ ਬੱਬਰ ਸ਼ੇਰ ਸੋ ਨਹੀਂ ਰਿਹਾ ਹੋਊਗਾ। ਉਹ ਕਿਉਂ ਜੋ ਉਦੋਂ ਸੋਊਗਾ ਜਦੋਂ ਆਤੰਕਵਾਦ ਦਾ ਸਫਾਇਆ ਕਰ ਦੇਗਾ, ਪਾਕਿਸਤਾਨ ਦਾ ਸਫਾਇਆ ਕਰ ਦੇਗਾ। ਔਰ ਉਸ ਦਿਨ ਮੈਂ ਸੱਚੀ ਸਲੂਟ ਕਰੂੰਗਾ ਮੋਦੀ ਸਾਹਿਬ ਨੂੰ ਕਿ ਤੁਸੀਂ ਵਾਕਿਆ ਹੀ ਦੇਸ਼ ਦੇ ਡਾਇਮੰਡ ਪ੍ਰਧਾਨ ਮੰਤਰੀ ਹੋ ਔਰ ਇਹ ਹਿੰਦੂ ਜੱਟ ਸ਼ੇਰ ਲੁਆਇਨ ਤੁਹਾਡਾ ਦਿਲੋਂ ਫੈਨ ਹੈ।
ਨਹੀਂ, ਹੁਣ ਤੁਸੀਂ ਸਲੂਟ ਨਹੀਂ ਕਰਦੇ ਪ੍ਰਧਾਨ?
ਕਰਦਾ, ਦਿਲੋਂ ਕਰਦਾ।
ਨਹੀਂ, ਤੁਸੀਂ ਕਹਿ ਰਹੇ ਨਾ
ਉਸ ਦਿਨ ਮੈਂ ਦਿਲੋਂ ਸਲੂਟ ਕਰੂੰਗਾ, ਸਲੂਟ ਕਰੂੰਗਾ। ਸਪੈਸ਼ਲ ਮੋਦੀ ਸਾਹਿਬ ਨੂੰ ਮੈਂ ਮਿਠਾਈ ਭੇਜੂੰਗਾ ਕਿ ਤੁਸੀਂ ਪਾਕਿਸਤਾਨ ਦਾ ਸਫਾਇਆ ਕੀਤਾ, ਆਤੰਕਵਾਦ ਦਾ ਸਫਾਇਆ ਕੀਤਾ। ਔਰ ਮੈਂ ਕਹਿੰਦਾ ਤੁਹਾਡੇ ਕਰਕੇ ਪੰਜਾਬ ਦੀ ਜਨਤਾ, 140 ਕਰੋੜ ਜਨਤਾ ਪੂਰੀ ਖੁਸ਼ ਹੋ ਗਈ। ਮੋਦੀ ਸਾਹਿਬ, ਸਫਾਇਆ ਕਰ ਦਿਓ।
ਵਿੱਚ ਹੀ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ, ਉਹਨੂੰ ਕਿਸ ਤਰੀਕੇ ਨਾਲ ਦੇਖਦੇ?
ਦੇਸ਼ ਦੇ ਗੱਦਾਰ ਨੇ ਇਹ ਲੋਕ, ਦੇਸ਼ ਧਰੋਹ ਦੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ। ਇਹ ਲੋਕ ਇੱਥੇ ਨਹੀਂ ਰਹਿਣੇ ਚਾਹੀਦੇ। ਮੈਂ ਇਹੀ ਚੀਜ਼ ਕਹਿਣਾ, ਇਹ ਜਿਹੜੇ ਵੀ ਲਾਂਦੇ ਨੇ, ਜਿਹੜੇ ਵੀ ਬੋਲਦੇ ਨੇ ਨਾ, ਦੇਸ਼ ਧਰੋਹ ਦੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ, ਕਿਉਂਕਿ ਮੈਂ ਹਿੰਦੁਸਤਾਨ 'ਚ ਰਹਿਣਾ, ਮੇਰੇ 'ਚ ਹਿੰਦੁਸਤਾਨ ਦਾ ਖੂਨ ਹੈ। ਮੈਂ ਭਾਰਤ 'ਚ ਰਹਿਣਾ, ਮੈਂ ਹਿੰਦੁਸਤਾਨ ਜਿੰਦਾਬਾਦ ਕਹਿਣਾ ਔਰ ਕਹਿੰਦਾ ਰਹੂੰਗਾ। ਪਾਕਿਸਤਾਨ ਮੁਰਦਾਬਾਦ ਹੈ ਔਰ ਮੁਰਦਾਬਾਦ ਹੀ ਰਹੂਗਾ।
ਤੇ ਜਿਹੜੀ ਤੁਸੀਂ ਖਾਲਿਸਤਾਨ ਦੀ ਗੱਲ ਕਰ ਰਹੇ ਸੀ ਵੀ ਸਿਮਰਨਜੀਤ ਸਿੰਘ ਮਾਨ ਖਾਲਿਸਤਾਨ ਦੀ ਮੰਗ ਕਰ ਰਹੇ ਨੇ, ਖਾਂਦੇ ਹਿੰਦੁਸਤਾਨ ਦਾ ਨੇ, ਗਾਉਂਦੇ ਪਾਕਿਸਤਾਨ ਦੇ, ਇਹ ਕਿਉਂ ਗਾ ਰਹੇ ਨੇ ਉਹਨਾਂ ਦੇ ਕੋਲ?
ਉਹਦਾ ਡੀਐਨਏ ਚੈੱਕ ਕਰਾਓ ਪਹਿਲਾਂ ਜੀ। ਕਦੀ ਉਹ ਗੱਲ ਕਰਦਾ ਖਾਲਿਸਤਾਨ ਦੀ, ਜਿਹਦਾ ਨਾਮੋ ਨਿਸ਼ਾਨ ਨਹੀਂ ਹੈਗਾ, ਜਿਹਨੂੰ ਕੋਈ ਜਾਣਦਾ ਹੀ ਨਹੀਂ, ਕੋਈ ਵਰਲਡ ਹੀ ਨਹੀਂ ਹੈਗਾ ਕਿ ਖਾਲਿਸਤਾਨ ਹੈ ਕੀ ਹੈ। ਆਪਣੇ ਆਪ ਹੀ ਪਤਾ ਨਹੀਂ ਕੀ ਬਣਾਈ ਜਾਂਦੇ। ਕੈਨੇਡਾ 8 ਗੁਣ, ਕੈਨੇਡਾ ਦੇਖੋ ਭਾਰਤ ਨਾਲੋਂ 8 ਗੁਣਾ ਵੱਡਾ ਹੈ। ਤੁਸੀਂ ਕੈਨੇਡਾ ਜਾ ਕੇ ਆਪਣਾ ਖਾਲਸਾ ਬਣਾ ਲਓ, ਕਿਉਂ ਸਾਡੇ ਹਿੰਦੁਸਤਾਨ ਨੂੰ ਖਰਾਬ ਕਰਦੇ ਹੋ? ਉੱਤੇ ਆਈਐਸਆਈ ਦੀ ਏਜੰਸੀਆਂ ਪਾਕਿਸਤਾਨ 'ਚ ਬੈਠੀਆਂ, ਅੱਤਵਾਦ ਏਜੰਸੀਆਂ, ਇਹ ਖਤਮ ਜਦੋਂ ਹੋਣਗੀਆਂ, ਇਹਨਾਂ ਨੂੰ ਖਤਮ ਕਰਨਾ ਪੈਣਾ ਮੋਦੀ ਸਾਹਿਬ ਨੂੰ। ਮੈਂ ਕਹਿੰਦਾ ਅੱਜ ਦੇਖੋ ਦੇਸ਼ ਕਿੰਨੇ ਰਲ ਗਏ ਸਾਡੇ ਨਾਲ, ਅਮੇਰਿਕਾ ਵੀ ਸਾਡੇ ਨਾਲ, ਰੂਸ ਵੀ ਸਾਡੇ ਨਾਲ, ਜਾਪਾਨ ਵੀ ਸਾਡੇ ਨਾਲ, ਕਿੰਨੀ ਵਧੀਆ ਵਧੀਆ ਕੰਟਰੀਆਂ ਸਪੋਰਟ ਕਰ ਰਹੀਆਂ। ਮਤਲਬ ਇਹ ਕਾਹਦੇ ਲਈ? ਕਿ ਅਸੀਂ ਆਤੰਕਵਾਦ ਦਾ ਦੇਸ਼ ਜਿਹੜਾ ਹੈਗਾ ਵਾ ਪਾਕਿਸਤਾਨ, ਇਹਨੂੰ ਖਤਮ ਕਰ ਦਈਏ।